ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਰੰਟੀ ਆਪਾਂ ਹਰ ਵਾਰ ਦਿੰਦੇ ਹੁੰਦੇ ਆ। ਟੈਗਲਾਈਨ ਹੈ ਜੀ ਆਪਣੀ ਇਹ, ਸੋਹਣੀ ਲੱਗੀ ਲਾਈਕ ਕਰ ਦਿਓ, ਥੋੜ੍ਹਾ ਜਿਹਾ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। Nangal Cloth House ਆ ਰਿਹਾ ਇੱਧਰ, ਉਹਦੇ ਸਾਹਮਣੇ ਇੱਕ ਬਟਨ ਆ ਰਿਹਾ ਰੈੱਡ ਕਲਰ ਸਬਸਕ੍ਰਾਈਬ ਦਾ, ਉਹਨੂੰ ਸਬਸਕ੍ਰਾਈਬ ਕਰ ਦਿਓ। ਉਹਦਾ ਬੈਲ ਦਾ ਆਈਕਨ ਆ ਰਿਹਾ, ਉਹ 'ਤੇ ਓਕੇ ਕਰਕੇ ਆਲ ਤੇ ਓਕੇ ਕਰ ਦਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ, ਤੁਸੀਂ ਵੀਡੀਓ ਦੇਖ ਲਓ, ਤੁਹਾਡਾ ਹੀ ਫਾਇਦਾ ਹੋਵੇ। ਵੀਡੀਓ ਅੱਗੇ ਸ਼ੇਅਰ ਕਰੋ ਤਾਂ ਕਿ ਤੁਹਾਡੇ ਰਿਸ਼ਤੇਦਾਰਾਂ ਦਾ ਵੀ, ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਤੇ ਅੱਜ ਮੈਂ ਸੂਟ ਲੈ ਕੇ ਆਇਆ ਬਹੁਤ ਹੀ ਘੈਂਟ ਤੇ ਬਹੁਤ ਸਸਤਾ। ਇਹ ਹੈਗੀ ਆ ਡਿਜੀਟਲ ਮਸਲੀਨ ਆ। ਡਿਜੀਟਲ ਮਸਲੀਨ ਤੁਹਾਨੂੰ ਵੀ ਪਤਾ ਬਾਜ਼ਾਰ ਦੇ ਵਿੱਚ 400-500 ਰੁਪਏ ਦਾ ਸੂਟ ਵਿਕਦਾ, 5 ਮੀਟਰ ਦਾ ਪੂਰਾ ਸੂਟ ਆਲ ਓਵਰ 400-500 ਤੋਂ ਘੱਟ ਵਿਕਦਾ ਨਹੀਂ ਹੈਗਾ। ਮੈਂ ਸੂਟ ਅੱਜ ਮੰਨ ਕੇ ਚੱਲੋ ਵੀ ਅੱਧੋ ਅੱਧੀ ਰੇਟ ਤੇ ਦੇ ਦੂੰਗਾ, ਬਹੁਤ ਘੈਂਟ ਪ੍ਰਾਈਸ 'ਚ ਰੱਖਿਆ ਹੋਇਆ। ਜਲਦੀ ਜਲਦੀ ਜਿੰਨਾ ਵੀ ਲੈਣਾ ਹੈਗਾ, ਸੋਲੋ ਪੀਸ ਆ, ਪੰਜ ਡਿਜ਼ਾਈਨ ਨੇ, ਪੰਜਾਂ ਡਿਜ਼ਾਈਨਾਂ ਦੇ ਸੂਟ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ। ਪੰਜ ਡਿਜ਼ਾਈਨ ਦੇ ਵਿੱਚ ਸੂਟ ਕਾਫੀ ਹੈਗੇ ਆ, ਸੈੱਟ ਵਾਈਜ਼ ਨਹੀਂ ਹੈਗਾ ਮਾਲ, ਸੋਲੋ ਸੂਟ ਨੇਗੇ, ਪਰ ਬਹੁਤ ਘੈਂਟ ਕੱਪੜਾ ਹੈਗਾ। ਆਲ ਓਵਰ ਸੂਟ ਆ ਪੂਰਾ 5 ਮੀਟਰ ਦਾ ਡਿਜੀਟਲ। ਲਓ ਜੀ, ਕੰਨੀ ਤੇ ਮੋਹਰ ਹੋਊਗੀ, ਡਿਜੀਟਲ ਕਾਟਨ, ਡਿਜੀਟਲ ਇਹਨੂੰ ਮਤਲਬ ਡਿਜੀਟਲ ਮਸਲੀਨ ਕਹਿੰਦੇ ਆ, ਮਸਲੀਨ ਕਾਟਨ ਦਾ ਸੂਟ ਆ, ਬਹੁਤ ਘੈਂਟ ਪ੍ਰਾਈਸ ਆ, ਬਹੁਤ ਹੀ ਸੋਹਣਾ। ਇੱਧਰ ਦੀ ਦੇਖੋ ਜੀ, ਆ ਲਓ, ਬਹੁਤ ਘੈਂਟ ਪ੍ਰਾਈਸ 'ਚ ਦੇ ਦੂੰਗਾ, ਬਹੁਤ ਸੋਹਣਾ ਸੂਟ ਆ, 400-500 ਰੁਪਏ ਤੋਂ ਘੱਟ ਨਹੀਂ ਵਿਕਦਾ ਬਾਜ਼ਾਰ ਦੇ ਵਿੱਚ। 500 ਰੁਪਏ ਮੰਗਦੇ ਆ, 400 ਰੁਪਏ ਦਾ, 500 ਰੁਪਏ ਦਾ ਐਂ ਵੇਚਦੇ ਆ, ਪਰ ਆਪਾਂ ਮੰਨ ਕੇ ਚਲੋ ਵੀ 500 ਰੁਪਏ ਦੇ ਦੋ, 250 ਰੁਪਏ ਦਾ ਇੱਕ ਸੂਟ ਆ, ਜਦੋਂ ਮਰਜ਼ੀ ਆ ਕੇ ਲੈ ਜਾਓ। ਪੰਜ ਰੰਗ ਨੇ, ਪੰਜ ਰੰਗਾਂ ਦੇ ਵਿੱਚ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਸੌਰੀ, ਸੂਟ ਤੁਹਾਨੂੰ ਮਿਲ ਜਾਣਗੇ, ਪਰ ਡਿਜ਼ਾਈਨ ਵਗੈਰਾ ਨਹੀਂ ਹੈਗੇ, ਹੈਗੀ ਸਾਰੀ ਡਿਜੀਟਲ ਪ੍ਰਿੰਟ ਆ। ਲਓ ਜੀ, ਮਸਲੀਨ ਡਿਜੀਟਲ ਪ੍ਰਿੰਟ। ਇਹ ਪਤਾ ਇੱਕ ਡਬਲ ਬੁਣਤੀ ਦਾ ਕੱਪੜਾ ਹੁੰਦਾ ਜੀ, ਇਹਦੇ ਅੰਦਰ ਆਹ ਹੁੰਦੀ ਹੈ ਕਾਟਨ, ਇਹਦੇ ਅੰਦਰ ਲਾਈਨਿੰਗ ਵਗੈਰਾ ਲਾਉਣ ਦੀ ਲੋੜ ਨਹੀਂ ਹੁੰਦੀ, ਇਹ ਕਾਟਨ ਹੁੰਦੀ ਹੈ ਜੀ। ਜਿਹੜਾ ਡਿਜੀਟਲ ਕੱਪੜਾ ਹੁੰਦਾ ਉਹ ਅੰਦਰੋਂ ਵਾਈਟ ਹੁੰਦਾ, ਬਾਹਰੇ ਉਹਦੇ ਪ੍ਰਿੰਟ ਹੁੰਦਾ ਜੀ, ਇਹਦੀ ਪਛਾਣ ਹੁੰਦੀ ਹੈ। ਡਿਜੀਟਲ ਕਾਟਨ ਕਹਿ ਲਓ ਜੀ ਇਹਨੂੰ, ਕੈਮਰਿਕ ਕਹਿ ਲਓ, ਮਸਲੀਨ ਕਹਿ ਲਓ, ਡਿਜੀਟਲ ਮਸਲੀਨ ਹੈ ਜੀ ਇਹ। ਪੰਜ ਡਿਜ਼ਾਈਨ ਆ ਮੇਰੇ ਕੋਲੇ, ਪੰਜਾਂ ਡਿਜ਼ਾਈਨਾਂ ਦੇ ਵਿੱਚ ਸੂਟ ਜਿੰਨੇ ਮਰਜ਼ੀ ਲੈ ਲਿਓ, ਪਰ ਉਹ ਨਹੀਂ ਹੈਗੇ ਇਹਨਾਂ ਦੇ ਵਿੱਚ, ਕੀ ਕਹਿੰਦੇ ਹੁੰਦੇ ਆ ਵੀ ਹੋਰ ਹੋਰ ਰੰਗ ਨਹੀਂ ਹੈਗਾ, ਇਹ ਸਾਰੇ ਸੋਲੋ ਪੀਸ ਨੇ ਜੀ। ਬਹੁਤ ਘੈਂਟ ਕੱਪੜਾ ਹੈਗਾ, ਸਿਰਫ 250 ਰੁਪਏ ਦਾ ਸੂਟ ਆ। Nangal Cloth House ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਸ਼ਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ, ਨੰਬਰ ਹੈਗਾ ਆਪਣਾ 9494316000, ਉਹ 'ਤੇ ਕੰਟੈਕਟ ਕਰ ਲਓ, WhatsApp message ਕਰ ਲਓ, ਕਾਲ ਕਰ ਲਓ, ਸੂਟ ਤੁਹਾਡਾ ਡਾਕ ਰਾਹੀਂ ਘਰੇ ਵੀ ਪਹੁੰਚਾ ਦਾਂਗੇ। ਜੇ ਦੁਕਾਨ ਤੋਂ ਆ ਕੇ ਲੈ ਕੇ ਜਾਣਾ, ਦੁਕਾਨ ਤੋਂ ਆ ਕੇ ਲੈ ਲਓ। ਜਿਹੜੇ ਮੇਰੇ ਲੋਕਲ ਕਸਟਮਰ ਆ, ਉਹਨਾਂ ਨੂੰ ਐਂ ਵੀ ਰਿਕੁਐਸਟ ਆ, ਦੁਕਾਨ ਤੋਂ ਆ ਕੇ ਲੈ ਜਾਓ। ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਆ ਜੀ, ਡਿਜੀਟਲ ਮਸਲੀਨ ਕਾਟਨ, ਫੇਰ ਦੱਸ ਰਿਹਾ, ਡਿਜੀਟਲ ਮਸਲੀਨ ਕਾਟਨ, ਪੰਜ ਰੰਗ ਹੈ ਜੀ, ਪੰਜੇ ਰੰਗ ਮੈਂ ਤੁਹਾਨੂੰ ਦਿਖਾਤੇ ਆ, ਸੋਲੋ ਪੀਸ ਆ, ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਆ, 250 ਰੁਪਏ ਦਾ। ਇੱਕ ਕਲਰ ਬਲੂ ਆ ਗਿਆ ਜੀ, ਉਦੋਂ ਬਾਅਦ ਮਹਿੰਦੀ ਆ ਗਿਆ, ਇੱਕ ਗਾਜਰੀ ਆ ਗਿਆ, ਇੱਕ ਆ ਬਲੈਕ ਸ਼ੇਡ ਚ ਆ ਗਿਆ, ਇੱਕ ਫੇਰ ਆ ਦੂਜਾ ਬਲੈਕ ਸ਼ੇਡ ਚ ਆ ਗਿਆ। ਲਓ ਜੀ, ਪੰਜੇ ਦੇ ਪੰਜੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਤੇ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ, ਜਿਹੜਾ ਲੈਣਾ, ਉਹਦਾ ਲੈ ਕੇ ਸਕਰੀਨਸ਼ਾਟ। ਦੂਰੋਂ ਵੀਡੀਓ ਦੇਖਦੇ ਹੋ ਤਾਂ ਡਾਕ ਰਾਹੀਂ 4-5 ਦਿਨਾਂ 'ਚ ਤੁਹਾਡੇ ਘਰੇ ਪਹੁੰਚ ਜਾਊਗਾ, ਸ਼ਿਪਿੰਗ ਚਾਰਜ ਲੱਗੂਗਾ, ਮੌਕੇ ਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ। ਦੋ ਸੂਟ ਲਓਗੇ 500 ਰੁਪਏ ਦੇ ਆਉਣਗੇ, 70-80 ਰੁਪਏ, 80 ਕੁ ਰੁਪਏ ਆਈਡੀਆ ਸ਼ਿਪਿੰਗ ਚਾਰਜ ਲਾ ਲਓ ਜੀ, ਤੇ ਉਸ ਨੂੰ ਮੌਕੇ ਦੱਸ ਦਾਂਗੇ ਜੋ ਵੀ ਹੋਊਗਾ, ਵੇਟ ਕਰਕੇ 100 ਰੁਪਿਆ ਹੋਊ ਜਾਂ 70-80 ਰੁਪਏ ਜੋ ਵੀ ਹੋਣਗੇ। ਦੋ ਸੂਟਾਂ ਦੀ ਗੱਲ ਕਰ ਰਿਹਾ ਮੈਂ, ਚਾਰ ਸੂਟ ਲਓਗੇ ਤਾਂ ਵੱਧ ਜਾਊਗਾ।
ਜਲਦੀ ਜਲਦੀ ਜਿਹੜਾ ਵੀ ਲੈਣਾ ਬੁੱਕ ਕਰਕੇ ਸਕਰੀਨਸ਼ਾਟ ਲੈ ਕੇ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ, ਸਕਰੀਨਸ਼ਾਟ ਭੇਜ ਦਿਓ ਤੇ ਆਪਣਾ ਪੇਮੈਂਟ ਕਰਕੇ। ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਪਹਿਲਾਂ ਇਸ ਤਰ੍ਹਾਂ ਜੀ, ਪੇਮੈਂਟ ਐਡਵਾਂਸ ਦੇਣੀ ਪਊਗੀ। ਸੂਟ 4-5 ਦਿਨਾਂ ਦੇ ਵਿੱਚ ਤੁਹਾਨੂੰ ਮਿਲ ਜੂਗਾ। Nangal Cloth House ਮਹਿਲ ਕਲਾਂ ਆਪਣੀ ਦੁਕਾਨ ਦਾ ਨਾਮ ਆ, ਜਦੋਂ ਮਰਜ਼ੀ ਆ ਜਾਓ ਜੀ। ਨੰਬਰ ਹੈਗਾ 9494316000। ਮਾਲ ਬਹੁਤ ਪਿਆ, ਇੱਕ ਨਾਲ ਦੇ ਚਾਹੇ 15 20 20 ਸੂਟ ਲੈ ਲਓ, ਮਿਲ ਜਾਣਗੇ। ਪਰ ਇਹ 'ਚ ਪੰਜ ਡਿਜ਼ਾਈਨ ਹੈ ਸਰ, ਪੰਜ ਦੇ ਪੰਜ ਡਿਜ਼ਾਈਨ ਮੈਂ ਤੁਹਾਨੂੰ ਦਿਖਾਤੇ। ਜਲਦੀ ਜਲਦੀ ਜਿਹੜਾ ਵੀ ਲੈਣਾ ਬੁੱਕ ਕਰ ਲਓ ਤੇ ਸੂਟ ਤੁਹਾਨੂੰ ਮਿਲ ਜੂਗਾ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।